ਆਨ ਮਿਲੇ ਸਭ ਹੀ ਅਗੂਆ ਸੁਤ,
ਨਾ ਅਗੂਆ ਤੇ
ਆਨ ਮਿਲੇ ਸਭ ਹੀ ਅਗੂਆ ਸੁਤ ਕੋ ਪਿਤ ਲੈ ਪੁਰ ਔਧ ਸਿਧਾਰੇ। ਚੌਪਈ। ਸਭ ਹੂੰ ਮਿਲ ਗਿਲ ਕੀਓ ਉਛਾਹਾ, ਪੂਤ ਤਿਹੂ ਕੋ ਰਚਿਓ ਵਿਆਹਾ। ਰਾਮ ਸੀਆ ਬਰ ਕੈ ਘਰ ਆਏ, ਦੇਸ ਬਦੇਸਨ ਹੋਤ ਵਧਾਏ। ਜਹ ਤਹ ਹੋਤ ਉਛਾਹ ਅਪਾਰੂ, ਤਿਹੂ ਸੁਤਨ ਕੋ ਵਿਆਹ ਵਿਚਾਰੂ। ਬਾਜਤ ਤਾਲ ਮਰਦੰਗ ਅਪਾਰੰ, ਨਾਚਤ ਕੋਟਨ ਕੋਟ ਅਖਾਰੰ। ਬਨ ਬਨ ਵੀਰ ਪਖਰੀਆ ਚਲੇ, ਜੋਬਨਵੰਤ ਸਿਪਾਹੀ ਭਲੇ। ਭਏ ਜਾਏ ਸਥਿਤ ਨ੍ਰਿਪ ਦਰ ਪਰ, ਮਹਾਰਥੀ ਅਰ ਮਹਾ ਧਨੁਰ ਧਰ। ਬਾਜਤ ਜੰਗ ਮੁਚੰਗ ਅਪਾਰਾ ਅਪਾਰੰ, ਬਾਜਤ ਜੰਗ ਮੁਚੰਗ ਅਪਾਰੰ। ਢੋਲ ਮਰਦੰਗ ਸੁਰੰਗ ਸੁਧਾਰੰ, ਗਾਵਤ ਗੀਤ ਚੰਚਲਾ ਨਾਰੀ, ਨੈਣ ਨਚਾਏ ਬਜਾਵਤ ਤਾਰੀ। ਭਿਛਕਨ ਹਵਸ ਨਾ ਧਨ ਕੀ ਰਹੀ, ਦਾਨ ਸਵਰਨ ਸਰਤਾ ਹੋਏ ਬਹੀ। ਏਕ ਬਾਤ ਮੰਗਨ ਕੋ ਆਵੈ, ਬੀਸਕ ਬਾਤ ਘਰੈ ਲੈ ਜਾਵੈ। ਬਨ ਬਨ ਚਲਤ ਭਏ ਰਘੁਨੰਦਨ, ਫੂਲੇ ਪੁਹਪ ਬਸੰਤ ਜਾਨ ਬਨ। ਸੋਭਤ ਕੇਸਰ ਅੰਗ ਡਰਾਇਓ, ਆਨੰਦ ਹੀਏ ਉਛਰ ਜਨ ਆਇਓ। ਸਾਜਤ ਭਏ ਅਮਿਤ ਚਤੁਰੰਗਾ, ਉਮੰਡ ਚਲਤ ਜਿਹ ਉਮੰਡ ਕਿੱਥੇ ਮੰਮੇ ਨੂੰ ਟਿੱਪੀ ਹੈ।
ਉਮੰਡ। ਨਹੀਂ ਟਿੱਪੀ ਨਹੀਂ ਹੈ, ਉਮੰਡ। ਉਮੰਡ ਚਲਤ ਜੇ ਬਿਧ ਕਰ ਗੰਗਾ।
ਉਮੰਡ ਚਲਤ ਜਿਹ ਬਿਧ ਕਰ ਗੰਗਾ। ਭਲ ਭਲ ਕੁਰ ਚੜੇ ਸਜ ਸੈਨਾ, ਕੋਟਕ ਚੜੇ ਸੂਰ ਜਨ ਗੈਨਾ। ਭਰਤ ਸਹਿਤ ਸੋਭਤ ਸਭ ਭਰਾਤਾ, ਕਹਿ ਨਾ ਪਰਤ ਮੁਖ ਤੇ ਕਛ ਬਾਤਾ। ਮਾਤਨ ਮਨ ਸੁੰਦਰ ਸੁਤ ਸੋ ਮੋਹੈ, ਜਨ ਦਿਤ ਗ੍ਰਹਿ ਰਵ ਸਸ ਦੋ ਸੋਹੈ। ਇਹ ਬਿਧ ਕੈ ਸਜ ਸੁਧ ਬਰਾਤਾ, ਕਛ ਨਾ ਪਰਤ ਕਹਿ ਤਿਨ ਕੀ ਬਾਤਾ। ਬਾੜਤ ਕਹਿਤ ਗ੍ਰੰਥ ਬਾਤਨ ਕਰ, ਵਿਦਾ ਹੋਨ ਸਿਸ ਚਲੇ ਤਾਤ ਘਰ। ਆਏ ਪਿਤਾ ਕਹੋ ਕੀਨ ਪ੍ਰਣਾਮਾ, ਜੋਰ ਪਾਨ ਠਾਂਡੇ ਬਲ ਧਾਮਾ। ਨਿਰਖ ਪੁੱਤਰ ਆਨੰਦ ਮਨ ਭਰੇ, ਦਾਨ ਬਹੁਤ ਵਿਪਨ ਕਹਿ ਕਰੇ।
ਕਹੋ ਕਰੇ।
ਕਹੋ।
ਆਹੇ ਨੂੰ ਕਲ ਆਇਓ ਜੀ।
ਦਾਨ ਬਹੁਤ ਵਿਪਨ ਕਹੋ ਕਰੇ। ਤਾਤ ਮਾਤ ਲੈ ਕੰਠ ਲਗਾਏ, ਜਨ ਦੋਇ ਰਤਨ ਨਿਰਧਨੀ ਪਾਏ। ਵਿਦਾ ਮੰਗ ਜਬ ਗਏ RAM ਘਰ, ਸੀਸ ਰਹੇ ਧਰ ਚਰਨ ਕਮਲ ਪਰ। ਕਬਿਤ। ਰਾਮ ਵਿਦਾ ਕਰੇ ਸਿਰ ਚੂਮਿਓ ਪਾਨ ਪੀਠ ਧਰੇ, ਆਨੰਦ ਸੋ ਭਰੇ ਲੈ ਤੰਬੂਰ ਆਗੇ ਧਰੇ ਹੈ। ਦੁੰਦ ਵੀ ਬਜਾਏ ਤੀਨੋਂ ਭਾਈ ਇਉ ਚਲਤ ਭਏ, ਮਾਨੋ ਸੂਰ ਚੰਦ ਕੋਟ ਆਨ ਅਵਤਰੇ ਹੈ। ਕੇਸਰ ਸੋ ਭੀਜੇ ਪਟ ਸੋਭਾ ਦੇਤ ਐਸੀ ਭਾਂਤ, ਮਾਨੋ ਰੂਪ ਰਾਗ ਕੇ ਸੁਹਾਗ ਭਾਗ ਭਰੇ ਹੈ। ਰਾਜਾ ਅਵਧੇਸ਼ ਕੇ ਕੁਮਾਰ ਐਸੇ ਸੋਭਾ ਦੇਤ। ਕਾਮਜੂ ਨੇ ਕੋਟਕ ਕਲਿਆ ਕਲਿਓਰਾ ਕਹਿਦੋ ਕਰੇ ਹੈ।
ਕਾਮਜੂ ਨੇ ਕੋਰਕ
ਇੱਥੇ ਕੋਟਕ ਹੈ ਬਾਬਾ ਜੀ।
ਨਾ ਕੋਰਕ ਹੈ, ਟੈਂਕੇ ਦੇ ਤੋਂ ਰਾਰਾ ਕਰ ਲੋ, ਕੋਰਕ ਕਰੋੜਾਂ ਹੀ ਉਹ ਵੀ ਕੋਟਕ ਕਟੋ।
ਕੋਰਕ। ਰਾਜਾ ਅਵਧੇਸ਼ ਕੇ ਕੁਮਾਰ ਐਸੇ ਸੋਭਾ ਦੇਤ। ਕਾਮਜੂ ਨੇ ਕੋਰਕ ਕਲਿਓਰਾ ਕੈਦੋ ਕਰੇ ਹੈ।